ਕਿ ਸਰਕਾਰ ਜੇ ਸੀਰੀਅਸ ਨਾ ਹੋਈ, ਜੇ ਇਹੋ ਹੀ ਹਾਲਾਤ ਰਹੇ ਕਿ ਦਿੱਲੀ ਤੋਂ ਸਰਕਾਰ ਚੱਲਦੀ ਰਹੀ ਤੇ ਪੰਜਾਬ ਦੇ ਸੀਐਮ ਨੂੰ ਇੱਕ ਗੁੱਡਾ ਬਣਾ ਕੇ ਰੱਖ ਛੱਡਿਆ, ਤੇ ਪੰਜਾਬ ਦੇ ਹਾਲਾਤ ਖਰਾਬ ਹੋ ਜਾਣਗੇ। ਕਿਉਂਕਿ ਇਹ ਸਰਕਾਰ ਜਿਹੜੀ ਬਣੀ ਸੀ, ਇਹ ਪੰਜਾਬ ਦੇ ਭਲੇ ਨਹੀਂ ਬਣੀ। ਇਹ ਲੋਕ ਸਮਝ ਚੁੱਕੇ ਹਨ ਕਿ kejriwal ਸਿਰਫ ਪੰਜਾਬ ਨੂੰ ਲੁੱਟਣ ਦਾ ਜਿਹੜਾ ਉਹਨਾਂ ਦਾ ਮਨ ਸੀ, ਉਹ ਮਨਸੂਬਾ ਉਹਦਾ ਪੂਰਾ ਹੋ ਗਿਆ।
ਦੇ ਨਾਲ ਪੰਜਾਬ ਲੋਕ ਕਾਂਗਰਸ ਦੇ ਸੀਨੀਅਰ ਵਾਇਸ ਪ੍ਰਧਾਨ ਜਿਸ ਤਰ੍ਹਾਂ ਕਿ HarjinderSinghThekedar ਜੀ ਮੌਜੂਦ ਨੇ। ਆਓ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਭਾਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਏ ਹੋ ਸਾਡੀ ਗੱਲ ਸੁਣਨ ਵਾਸਤੇ, ਲੋਕਾਂ ਤੱਕ ਪਹੁੰਚਾਉਣ ਕਰਕੇ ਬਹੁਤ ਤੁਹਾਡਾ ਮੈਂ ਧੰਨਵਾਦ ਕਰਦਾ।
ਭਾਜੀ, ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਇੱਕ 92 ਸੀਟਾਂ ਲੈ ਕੇ ਪੰਜਾਬ ਦੇ ਵਿੱਚ ਆ ਰਹੀ ਹੈ, ਕਿਵੇਂ ਦੇਖਦੇ ਹੋ ਉਹਨਾਂ ਨੂੰ?
ਦੇਖੋ, ਲੋਕਾਂ ਨੇ ਤੇ ਆਪਣਾ ਜਿਹੜਾ ਫਰਜ਼ ਸੀ ਪੂਰਾ ਕੀਤਾ। ਲੋਕਾਂ ਦੇ ਮਨ ਦੇ ਵਿੱਚ ਹੈਗਾ ਸੀ ਕਿ ਸ਼ਾਇਦ ਜੋ ਅਕਾਲੀ ਜਾਂ ਕਾਂਗਰਸ ਨਹੀਂ ਕਰ ਪਾਈ, ਕਿਉਂਕਿ kejriwal ਨੇ ਇੱਕ ਬਹੁਤ ਢੰਡੋਰਾ ਪਿੱਟਿਆ ਸੀ ਕਿ ਮੈਂ ਪੰਜਾਬ ਨੂੰ ਇੱਕ ਨਵਾਂ ਮਾਡਲ ਦੇਵਾਂਗਾ, ਔਰ ਬਹੁਤ ਹੱਦ ਤੱਕ ਰੌਲਾ ਪਾ ਕੇ ਲੋਕਾਂ ਨੇ ਮਨਾਂ 'ਚ ਆ ਗਿਆ, ਲੋਕਾਂ ਨੂੰ ਗੁੰਮਰਾਹ ਹੋ ਗਏ ਲੋਕ ਕਿ ਸ਼ਾਇਦ ਪੰਜਾਬ ਨੂੰ ਕੋਈ ਨਵੀਂ ਚੀਜ਼ ਮਿਲਣ ਜਾ ਰਹੀ ਹੈ। ਪਰ ਮੈਂ ਸਮਝਦਾ ਕਿ ਲੋਕ ਅੱਜ 2 ਮਹੀਨਿਆਂ ਦੇ ਵਿੱਚ ਇਹ ਮਹਿਸੂਸ ਕਰ ਰਹੇ ਨੇ, ਠੱਗੇ ਠੱਗੇ ਮਹਿਸੂਸ ਕਰ ਰਹੇ ਨੇ ਕਿ ਅਸੀਂ ਇੱਕ ਬਹੁਤ ਵੱਡਾ ਗਲਤ ਫੈਸਲਾ ਜਿਹੜਾ ਲੈ ਲਿਆ, ਕਿਉਂਕਿ ਇਹ ਸਰਕਾਰ ਜਿਹੜੀ ਬਣੀ ਸੀ, ਇਹ ਪੰਜਾਬ ਦੇ ਭਲੇ ਨਹੀਂ ਬਣੀ। ਇਹ ਲੋਕ ਸਮਝ ਚੁੱਕੇ ਹਨ ਕਿ kejriwal ਸਿਰਫ ਪੰਜਾਬ ਨੂੰ ਲੁੱਟਣ ਦਾ ਜਿਹੜਾ ਉਹਨਾਂ ਦਾ ਮਨ ਸੀ, ਉਹ ਮਨਸੂਬਾ ਉਹਦਾ ਪੂਰਾ ਹੋ ਗਿਆ, ਕਿਉਂਕਿ ਬਿਲਕੁਲ ਕਲੀਅਰ ਹੋ ਗਿਆ ਕਿ ਇਹ ਸਰਕਾਰ ਪੰਜਾਬ ਦੇ ਅਫਸਰਾਂ ਨੂੰ ਦਿੱਲੀ 'ਚ ਬੁਲਾ ਕੇ, ਦਿੱਲੀ ਵਿੱਚ ਬਹਿ ਕੇ ਮੀਟਿੰਗਾਂ ਕਰਕੇ ਔਰ ਸਿੱਧਾ ਦਿੱਲੀ ਦੇ ਵਿੱਚ ਬੁਲਾਉਣਾ, ਇਹਦਾ ਮਤਲਬ ਸਮਝਿਆ ਜਾਂਦਾ ਕਿ ਪੰਜਾਬ ਦਾ ਸੀਐਮ ਹੈ ਉਹ ਕਾਬਲ ਨਹੀਂ ਹੈ, ਉਹਨੂੰ ਸਮਝ ਨਹੀਂ ਹੈ। ਤਦ ਕਰਕੇ ਹੀ ਅੱਜ ਤੱਕ ਇਤਿਹਾਸ ਦੇ ਵਿੱਚ ਇਹ ਨਹੀਂ ਹੋਇਆ ਕਿ ਦੂਸਰੀ ਸਟੇਟਮੈਂਟ ਦਾ ਜਿਹੜਾ ਸੀਐਮ ਹੋਵੇ, ਇੱਥੋਂ ਦੇ ਅਫਸਰਾਂ ਨੂੰ ਬੁਲਾ ਕੇ ਮੀਟਿੰਗਾਂ ਕਰੇ ਔਰ ਪੰਜਾਬ ਦੇ ਸੀਐਮ ਨੂੰ ਪਤਾ ਹੀ ਨਾ ਹੋਵੇ। ਇਸ ਕਰਕੇ ਜਿਹੜੀ ਪੰਜਾਬ ਦੀ ਪੁਲਿਸ ਹੈ, ਉਹ ਜਿਹੜੀ ਹੈ ਦੁਚੁੱਤੀ 'ਚ ਹੈ, ਉਹਨਾਂ ਨੂੰ ਸਮਝ ਨਹੀਂ ਲੱਗ ਰਹੀ ਕਿ ਆਰਡਰ ਕਿੱਥੋਂ ਲੈਣੇ ਆ, ਕਿਹਦੇ ਨਾਲ ਗੱਲ ਕਰਨੀ ਆ। ਇਸ ਕਰਕੇ ਪੰਜਾਬ ਪੁਲਿਸ ਵੀ ਮੈਂ ਸਮਝਦਾ ਜਿਹੜੀ ਕੁਛ ਖਮੋਸ਼ ਹੋ ਕੇ ਬਹਿ ਗਈ ਹੈ, ਅਪਰਾਧੀਆਂ ਦੇ ਹੌਸਲੇ ਵੱਧ ਗਏ ਨੇ, ਧੜਾ ਧੜ ਜਿਹੜੀ ਆ ਲੁੱਟਾਂ ਖੋਹਾਂ ਵਾਰਦਾਤਾਂ ਇਹ ਹੋ ਰਹੀਆਂ, ਔਰ ਜਿਹੜੀ ਹੈ ਸਰਕਾਰ ਝੂਠੀਆਂ ਗੱਲਾਂ ਕਰਕੇ ਸ਼ੋਹਰਤ ਲੈ ਰਹੀ ਹੈ, ਕਿਸੇ ਦੀ ਸਿਕਿਉਰਿਟੀ ਵਾਪਸ ਕਰਕੇ ਲੈ ਰਹੀ ਹੈ, ਕਦੀ ਪੈਨਸ਼ਨ ਵਾਪਸ ਕਰਕੇ ਲੈ ਰਹੀ ਹੈ। ਇਹਨਾਂ ਚੀਜ਼ਾਂ ਦਾ ਨਾਲ ਲੋਕਾਂ ਦੇ ਨਾਲ ਕੋਈ ਸੰਬੰਧ ਨਹੀਂ ਹੈ। ਸਿਕਿਉਰਿਟੀ ਤੁਸੀਂ ਵਾਪਸ ਲੈ ਲਓ, ਜਿਹਨੂੰ ਨਹੀਂ ਲੋੜ ਉਹਦੀ ਵਾਪਸ ਲਓ। ਅਗਰ ਤੁਸੀਂ ਇਹੋ ਜਿਹੇ ਬੰਦੇ ਮਰਵਾਉਣੇ ਚਾਹੁੰਦੇ ਹੋ ਤੇ ਇਹ ਗੱਲਾਂ ਉਹਨਾਂ ਨੂੰ ਅਖਬਾਰਾਂ 'ਚ ਦੇਣੀਆਂ, ਜਿਹੜੀਆਂ ਸੀਕਰਟ ਗੱਲਾਂ ਸੀ ਉਹ ਅਖਬਾਰਾਂ 'ਚ ਦਿੱਤੀਆਂ ਗਈਆਂ। ਇੱਥੋਂ ਪਤਾ ਲੱਗਦਾ ਹੈ ਕਿ ਇੱਕ ਬਹੁਤ ਜਿਹੜੀ ਛੋਟੀ ਜਿਹੜੀ ਕੋਝੀ ਰਾਜਨੀਤੀ ਹੈ ਇਹ ਸਰਕਾਰ ਕਰ ਰਹੀ ਹੈ। ਨਸ਼ਾ ਇੱਕ ਬਹੁਤ ਵੱਡੀ ਲਾਹਨਤ ਹੈ ਇਹਦੇ 'ਤੇ ਕੰਟਰੋਲ ਕਰਨਾ ਚਾਹੀਦਾ। ਕੈਪਟਨ ਅਮਰਿੰਦਰ ਸਿੰਘ ਨੇ ਬਹੁਤ ਵੱਡੀ ਤਾਦਾਦ ਦੇ ਵਿੱਚ ਇਹਦੇ ਉੱਪਰ ਨੱਥ ਪਾਈ ਸੀ ਔਰ ਲੋਕ ਡਰਦੇ ਸਨ ਇਹਦੇ ਵਿੱਚ ਨਾ ਕੀ ਹੈ। ਦੇਖੋ, ਖਤਮ ਮੈਂ ਪਹਿਲੇ ਦਿਨ ਤੋਂ ਹੀ ਕਹਿ ਰਿਹਾ ਆ ਰਿਹਾ ਕਿ ਚੀਜ਼ ਕੋਈ ਖਤਮ ਕਰਨੀ ਬਿਲਕੁਲ ਔਖੀ ਹੋ ਜਾਂਦੀ ਹੈ, ਪਰ ਉਹਦੇ ਉੱਪਰ ਕੰਟਰੋਲ ਤਾਂ ਕੀਤਾ ਜਾ ਸਕਦਾ। ਇਹ 2 ਮਹੀਨਿਆਂ 'ਚ ਲੋਕਾਂ ਦਾ ਡਰ ਖਤਮ ਹੋ ਗਿਆ। ਨਸ਼ਾ ਤਾਂ ਬਹੁਤ ਧੜੋ ਧੜ ਵਿਕਦਾ ਹੀ ਹੈ, ਰੋਜ਼ ਅਖਬਾਰਾਂ 'ਚ ਦੇਖਦੇ ਹੋਏ ਆ, ਓਵਰਡੋਜ਼ ਦੇ ਨਾਲ ਲੋਕੀ ਮਰ ਰਹੇ ਨੇ, ਮੁੰਡੇ ਮਰ ਰਹੇ ਨੇ। ਸਰਕਾਰ ਦਾ ਕੋਈ ਧਿਆਨ ਹੀ ਨਹੀਂ ਕਿਸੇ ਬੰਨੇ ਵੱਲ ਹੈਗਾ, ਇਹਨਾਂ ਗੱਲਾਂ ਵੱਲ ਕੰਟਰੋਲ ਹੀ ਕੋਈ ਨਹੀਂ ਹੈ। ਨਸ਼ੇ ਦੀ ਇੱਕ ਬਹੁਤ ਵੱਡੀ ਗੱਲ ਹੋ ਗਈ ਹੈ, ਨਸ਼ੇ 'ਤੇ ਕੰਟਰੋਲ ਕਰਨ ਦੀ ਬਾਅਦ ਦੀ ਗੱਲ ਆ। ਪਹਿਲਾਂ ਜਿਹੜੀਆਂ ਰੋਜ਼ ਦੀਆਂ ਵਾਰਦਾਤਾਂ, ਲੁੱਟਾਂ ਖਸੁੱਟਾਂ ਜਿਹੜੀਆਂ ਹੋ ਰਹੀਆਂ, ਇਹਦੇ ਉੱਪਰ ਕੰਟਰੋਲ ਕਰਨਾ ਪਏਗਾ। ਨਸ਼ਾ ਤਾਂ ਇੱਕ ਲਾਹਨਤ ਹੈ, ਇਹਦੇ ਉੱਪਰ ਕੰਟਰੋਲ ਸਾਨੂੰ ਕਰਨਾ ਪਏਗਾ। ਅਗਰ ਸਰਕਾਰ, ਮੈਂ ਤਾਂ ਕਹਿ ਚੁੱਕਾ ਕਿ ਸਰਕਾਰ ਜੇ ਸੀਰੀਅਸ ਨਾ ਹੋਈ, ਜੇ ਇਹੋ ਹੀ ਹਾਲਾਤ ਰਹੇ ਕਿ ਦਿੱਲੀ ਤੋਂ ਸਰਕਾਰ ਚੱਲਦੀ ਰਹੀ ਅਤੇ ਪੰਜਾਬ ਦੇ ਸੀਐਮ ਨੂੰ ਇੱਕ ਗੁੱਡਾ ਬਣਾ ਕੇ ਰੱਖ ਛੱਡਿਆ, ਅਤੇ ਪੰਜਾਬ ਦੇ ਹਾਲਾਤ ਖਰਾਬ ਹੋ ਜਾਣਗੇ ਨਾ।
ਪਰ ਕਿਵੇਂ ਦੇਖਦੇ ਹੋ ਹੁਣ ਪੰਜਾਬ ਦੇ ਹਾਲਾਤ ਕਿਸ ਤਰ੍ਹਾਂ ਠੀਕ ਹੋ ਸਕਦੇ ਨੇ?
ਦੇਖੋ, 2 ਮਹੀਨੇ ਲੰਘ ਗਏ ਨੇ, 2 ਮਹੀਨਿਆਂ ਵਿੱਚ ਸਰਕਾਰ ਫੇਲ ਹੋ ਚੁੱਕੀ ਹੈ। ਇਹਦੇ ਵਿੱਚ ਕੋਈ ਉਹਨਾਂ ਦਾ ਕਦਮ ਇਹੋ ਜਿਹਾ ਨਹੀਂ ਲੰਘਿਆ ਕਿ ਜਿਹੜਾ ਪੰਜਾਬ ਦੀ ਖੁਸ਼ਹਾਲੀ ਲਈ, ਪੰਜਾਬ ਦੇ ਕੰਟਰੋਲ ਕਰਨ ਵਾਲਾ ਹੋਵੇ। ਅਗਰ ਇਹੋ ਜਿਹੇ ਹਾਲਾਤ ਬਣੇ ਰਹੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਰਕਾਰ ਜਿਹੜੀ ਆ, ਉਹਨਾਂ ਨੂੰ ਰਹਿਣ ਦਾ ਕੋਈ ਹੱਕ ਨਹੀਂ ਹੋਏਗਾ। ਉਹਨਾਂ ਨੂੰ ਇੱਥੋਂ ਜਿਹੜਾ ਅਸਤੀਫਾ ਦੇਣਾ ਚਾਹੀਦਾ ਲੱਗਦਾ ਜੇ ਇਹੋ ਜਿਹੇ ਹਾਲਾਤ ਰਹੇ।
ਨਹੀਂ, ਅਸਤੀਫਾ ਦੇ ਕੇ ਕੀ ਇਹਨਾਂ ਨੂੰ ਇੱਕ ਰਾਸ਼ਟਰਪਤੀ ਰਾਜ ਕਰ ਦੇਣਾ ਚਾਹੀਦਾ ਹੈ?
ਬਿਲਕੁਲ, ਜੇ ਇਹੋ ਜਿਹੇ ਹਾਲਾਤ ਜੇ 2 ਮਹੀਨਿਆਂ 'ਚ ਬਣ ਗਏ ਨੇ, ਜੇ ਆਉਣ ਵਾਲੇ ਦਿਨਾਂ 'ਚ ਇਹਨਾਂ ਕੋਲ ਕੰਟਰੋਲ ਨਾ ਹੋਇਆ, ਇਹਨਾਂ ਦੇ ਆਪਣੇ ਮੰਤਰੀ ਫੜੇ ਜਾ ਰਹੇ ਨੇ, ਆਪਣੇ ਮੰਤਰੀ ਕਰਪਸ਼ਨ ਕਰ ਰਹੇ ਨੇ, ਕਹਿ ਰਹੇ ਨੇ ਕਰਪਸ਼ਨ ਖਤਮ ਕਰਤੀ ਹੈ। kejriwal ਝੂਠ ਦਾ ਪੁਲੰਦਾ ਝੂਠ ਬੋਲ ਰਿਹਾ। ਹਿਮਾਚਲ 'ਚ ਜਾ ਕੇ ਲੋਕਾਂ ਨੂੰ ਕਹਿੰਦਾ ਮੈਂ 10 ਦਿਨਾਂ ਦੇ ਵਿੱਚ ਜਿਹੜੀ ਹੈ ਕਰਪਸ਼ਨ ਖਤਮ ਕਰਤੀ ਹੈ। ਐਵੇਂ ਲੋਕਾਂ ਨੂੰ ਇੱਕ ਸਟੇਟ 'ਚੋਂ ਜਾ ਕੇ ਦੂਜੀ 'ਚ ਜਾ ਕੇ ਗੁੰਮਰਾਹ ਕਰਨਾ, ਇਹ ਇੱਕ ਬੜੀ ਸ਼ਰਮ ਵਾਲੀ ਗੱਲ ਹੈ। ਇਹਦੇ ਨਾਲ ਦਾ ਝੂਠਾ ਆਦਮੀ ਮੈਂ ਜ਼ਿੰਦਗੀ 'ਚ ਨਹੀਂ ਵੇਖਿਆ ਕਿ ਇੰਨਾ ਵੱਡਾ ਝੂਠ ਗਰਾਊਂਡ ਲੈਵਲ 'ਤੇ ਵੇਖੋ ਆ ਕੇ ਨਾ ਕਿ ਕਰਪਸ਼ਨ ਕਿੱਥੇ ਖਤਮ ਹੋਈ ਹੈ। ਇਸ ਕਰਕੇ ਇਹ ਸਮਾਂ ਦੱਸੇਗਾ, ਆਉਣ ਵਾਲਾ ਸਮਾਂ, ਕਿ ਅਗਾਂਹ ਹਾਲਾਤ ਕੀ ਬਣਦੇ ਨੇ। ਜੇ ਕੋਈ ਸਰਕਾਰ ਸੀਰੀਅਸ ਹੋਈ ਤੇ ਫਿਰ ਤੇ ਇਹ ਕੰਮ ਕਰਨ ਦੇ ਕਾਬਲ ਹੋਈ ਤੇ ਪੰਜਾਬ ਦੇ ਲੋਕ ਬਰਦਾਸ਼ਤ ਕਰਨਗੇ, ਨਹੀਂ ਤਾਂ ਪੰਜਾਬ ਦੇ ਲੋਕ ਜੇ ਹਾਲਾਤ ਬਣੇ, ਜੇ ਲੋਕ ਸੜਕਾਂ ਦੇ ਉੱਪਰ ਆ ਗਏ ਤੇ ਸਰਕਾਰ ਨੂੰ ਮਜਬੂਰੀ ਜਿਹੜਾ ਹੈ ਤਾਂ ਚੱਲਦਾ ਕਰਨਾ ਪੜੇਗਾ ਇਹਨਾਂ ਨੂੰ।
ਤੇ ਜਿਸ ਤਰ੍ਹਾਂ ਕਿ ਪਹਿਲਾਂ ਇੱਕ ਬੈਨੀਫਿਟ ਜਿਹੜੀ ਸੈਂਟਰ ਗੌਰਮੈਂਟ ਵੱਲੋਂ ਦੇ ਰਹੇ ਸੀ ਪੰਜਾਬ ਸਰਕਾਰ ਨੂੰ, ਉਹ ਹੁਣ ਜਿਹੜੇ ਬੈਨੀਫਿਟ ਜਿਸ ਤਰ੍ਹਾਂ ਆਯੁਸ਼ਮਾਨ ਕਾਰਡ ਵਰਗੇ ਜਿਹੜੀਆਂ ਯੋਜਨਾ ਇਹਨਾਂ ਨੇ ਬੰਦ ਕਰ ਦਿੱਤੀਆਂ ਪੰਜਾਬ ਸਰਕਾਰ ਨੇ, ਉਹ ਕਿਵੇਂ ਦੇਖਦੇ ਹੋ?
ਦੇਖੋ, ਜਦੋਂ ਤੁਸੀਂ ਲੋਕਾਂ ਨੂੰ ਝੂਠ ਮਾਰ ਕੇ ਗੁੰਮਰਾਹ ਕਰਕੇ, ਜਦੋਂ ਤੁਹਾਨੂੰ ਪਹਿਲਾਂ ਹੀ ਪਤਾ ਸੀ ਕਿ ਪੰਜਾਬ ਸਰਕਾਰ ਕਰਜ਼ੇ ਵਿੱਚ ਡੁੱਬੀ ਹੋਈ ਆ, ਇਹਨੂੰ ਚਲਾਉਣ ਲਈ ਬੜਾ ਤਰੀਕੇ ਨਾਲ ਚਲਾਉਣਾ ਪਏਗਾ, ਅਤੇ ਤੁਸੀਂ ਲੋਕਾਂ ਨੂੰ ਗੁੰਮਰਾਹ ਕਰ ਦਿੱਤਾ, ਅਸੀਂ ਤੁਹਾਨੂੰ ਮੁਫਤ ਚੀਜ਼ਾਂ ਜਿਹੜੀਆਂ ਮੁਫਤ ਸਹੂਲਤਾਂ ਦੇਵਾਂਗੇ। ਇਹ ਪਹਿਲਾਂ ਗੱਲਾਂ ਸੋਚ ਕੇ ਕਰਨੀਆਂ ਪੈਣਗੀਆਂ ਜੀ। ਸੈਂਟਰ ਵਾਲੇ ਕਹਿੰਦੇ ਜੇ ਤੁਸੀਂ ਸਭ ਕੁਛ ਮੁਫਤ ਵੰਡਣਾ ਤੇ ਫਿਰ ਜੇ ਤੁਹਾਡੇ ਪੱਲੇ ਹੈਗਾ ਤਾਂ ਵੰਡੋ, ਜੇ ਨਹੀਂ ਹੈਗਾ ਤੇ ਫਿਰ ਤੁਸੀਂ ਸਾਡੇ ਕੋਲ ਕਿਉਂ ਮੰਗਣ ਆਉਂਦੇ ਹੋ? ਪਹਿਲੇ ਦਿਨ ਹੀ ਜਾ ਕੇ bhagwant mann ਦੀ ਝੋਲੀ ਅੱਡ ਕੇ ਮੰਗਣਾ ਸ਼ੁਰੂ ਕਰਤਾ, ਸਾਨੂੰ ਸੈਂਟਰ ਕੋਲ ਪੈਸਾ ਦਿਓ। ਇਹ ਗੱਲਾਂ ਇਹਨਾਂ ਨੂੰ ਪਹਿਲਾਂ ਸੋਚਣੀ ਚਾਹੀਦੀਆਂ ਸੀ ਕਿ ਅਸੀਂ ਵਾਅਦੇ ਕਰਨ ਜਾ ਰਹੇ ਹਾਂ, ਉਹ ਸਰਕਾਰ ਕਿਹੜੇ ਹਾਲਾਤਾਂ ਵਿੱਚ ਬੈਠੀ ਹੈ ਅਤੇ ਅਸੀਂ ਲੋਕਾਂ ਨੂੰ ਕਿਉਂ ਗੁੰਮਰਾਹ ਕਰ ਰਹੇ ਹਾਂ। ਇਸ ਕਰਕੇ ਇਹ ਹੁਣ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਸਾਰੀ ਨਾ।
ਇੱਕ Amritsar ਦੇ ਵਿਧਾਇਕ ਵੱਲੋਂ ਜਿਸ ਤਰ੍ਹਾਂ ਕਿ ਇੱਕ ਐਕਸੀਡੈਂਟ ਹੋ ਜਾਂਦਾ ਕਪੂਰਥਲਾ ਰੋਡ ਤੇ, ਉਸ ਤੋਂ ਬਾਅਦ ਉਹ ਜਿਹੜਾ ਵਿਧਾਇਕ ਹੈ ਉਹ ਆਪਣੀ ਗੱਡੀ ਛੱਡ ਕੇ ਭੱਜਦਾ ਹੈ, ਫਿਰ ਨੰਬਰ ਪਲੇਟਾਂ ਵੀ ਉਹ ਜਿਹੜੀਆਂ ਲਾਹ ਕੇ ਨਿਕਲ ਜਾਂਦੇ ਨੇ। ਕਿਵੇਂ ਦੇਖਦੇ ਹੋ?
ਦੇਖੋ, ਇੱਕ ਮੈਂ ਤੁਹਾਨੂੰ ਕਹਿ ਚੁੱਕਾ ਕਿ ਨਾਨ ਜ਼ਿੰਮੇਵਾਰ ਬੰਦਿਆਂ ਵਾਲੀ ਗੱਲ ਕਰ ਰਹੇ ਨੇ। ਇਹਨਾਂ ਨੂੰ ਹਾਲੇ ਪਤਾ ਹੀ ਨਹੀਂ ਹੈ ਕਿ MLA ਦੀ ਕੀ ਪੋਜੀਸ਼ਨ ਹੈ ਔਰ MLA ਕੀ ਕਰ ਸਕਦਾ। ਇਹ ਵਿਚਾਰੇ MLA ਡਾਵਾਂਡੋਲ ਤੁਰੇ ਫਿਰਦੇ ਆ, ਮੰਤਰੀ ਡਾਵਾਂਡੋਲ ਤੁਰੇ ਫਿਰਦੇ ਆ, ਉਹਨਾਂ ਨੂੰ ਉਹਨਾਂ ਦੀ ਆਪਣੀ ਪੁੱਛਗਿੱਛ ਨਹੀਂ ਹੈ। ਇੱਥੋਂ ਹੀ ਸਾਬਤ ਹੋ ਜਾਂਦਾ ਕਿ ਅਗਰ ਜੇ ਐਕਸੀਡੈਂਟ ਹੋ ਗਿਆ, ਤੂੰ ਇੱਕ ਜ਼ਿੰਮੇਵਾਰ ਹੈ, ਇੱਕ ਚੁਣਿਆ ਹੋਇਆ ਨੁਮਾਇੰਦਾ, ਉੱਥੇ ਖਲੋ ਕੇ ਉੱਥੇ ਖੜ੍ਹ ਜਾ, ਉੱਥੇ ਖਲੋ ਕੇ ਲੋਕਾਂ ਦੇ ਦੁੱਖ ਸੁੱਖ ਸੁਣ, ਲੋਕਾਂ ਦੀ ਸਾਰ ਲੈ, ਉੱਥੇ ਪੁਲਿਸ ਨੂੰ ਬੁਲਾ। ਆਪ ਹੀ ਭੱਜ ਜਾਣਾ, ਆਪ ਹੀ ਨੰਬਰ ਪਲੇਟਾਂ ਲਾਹ ਲੈਣੀਆਂ, ਇਸ ਤੋਂ ਸ਼ਰਮ ਵਾਲੀ ਕਿਹੜੀ ਗੱਲ ਹੋ ਸਕਦੀ? ਇੱਥੋਂ ਪਤਾ ਲੱਗਦਾ ਕਿ ਇਹ ਲੋਕ ਕਿੰਨੇ ਕੁ ਜ਼ਿੰਮੇਵਾਰ ਨੇ। ਇਹਨਾਂ ਨੂੰ ਕੋਈ ਇਸ ਗੱਲ ਦਾ ਤਜਰਬਾ ਨਹੀਂ ਹੈ ਸਰਕਾਰ ਦੇ ਵਿੱਚ ਕੰਮ ਕਰਨ ਦਾ। ਇਸ ਕਰਕੇ ਇਸ ਲਈ ਬਹੁਤ ਇਹ ਖਤਰੇ ਵਾਲੀ ਗੱਲ ਹੈ, ਇਹੋ ਜਿਹੇ ਲੋਕ ਇਹੋ ਜਿਹੀਆਂ ਹਰਕਤਾਂ ਕਰਨ ਤੇ ਖਤਰੇ ਵਾਲੀ ਗੱਲ ਹੈ।
ਲਗਾਤਾਰ ਜਿਸ ਤਰ੍ਹਾਂ ਕਿ ਵਾਰਦਾਤਾਂ ਹੋ ਰਹੀਆਂ ਨੇ, ਜਿਸ ਤਰ੍ਹਾਂ ਕੱਲ੍ਹ ਇੱਕ ਖਾਲਸਾ ਕਾਲਜ ਦੇ ਬਾਹਰ ਇੱਕ ਗੋਲੀ ਚੱਲਦੀ ਹੈ ਇੱਕ ਬੱਚਿਆਂ ਵੱਲੋਂ, ਫਿਰ ਦੋ ਜਿਹੜੇ ਕਿ ਡੈਥ ਵੀ ਹੋ ਜਾਂਦੀ ਹੈ, ਕਿਵੇਂ ਦੇਖਦੇ ਹੋ?
ਦੇਖੋ, ਤੁਹਾਨੂੰ ਮੈਂ ਦੱਸ ਚੁੱਕਾ ਹਾਲਾਤ ਖਰਾਬ ਨੇ। ਇੱਕ ਇੱਕ ਕਤਲ ਥੋੜ੍ਹਾ ਹੋ ਰਿਹਾ, ਬੱਸ ਲੁੱਟੀ ਗਈ ਹੈ, Amritsar 'ਚ ਕਤਲ ਹੋ ਰਿਹਾ, ਸਿੱਧੂ ਦਾ ਕਤਲ ਹੋ ਗਿਆ, ਹੋਰ ਬੜੀਆਂ ਵਾਰਦਾਤਾਂ ਪਿਛਲੇ 2 ਮਹੀਨਿਆਂ ਵਿੱਚ ਖਿਡਾਰੀ ਮਾਰੇ ਗਏ ਨੇ, ਅਨੇਕਾਂ ਹੀ ਵਾਰਦਾਤਾਂ ਜਿਹੜੀਆਂ ਮੋਟਰਸਾਈਕਲ ਚੋਰੀ ਹੋ ਰਹੇ ਨੇ, ਲੁੱਟਾਂ ਖਸੁੱਟਾਂ ਹੋ ਰਹੀਆਂ। ਇਹ ਸਿਰਫ ਇਹਨਾਂ ਦੀ ਸਰਕਾਰ ਦੀ ਫੇਲਰੀ ਹੈ, ਸਰਕਾਰ ਦਾ ਕੰਟਰੋਲ ਨਹੀਂ ਆ, ਲੋਕਾਂ ਦਾ ਡਰ ਲੱਗਦਾ ਗਿਆ ਪੁਲਿਸ ਤੋਂ, ਤੇ ਇਸ ਕਰਕੇ ਜਿਹੜੀਆਂ ਵਾਰਦਾਤਾਂ ਜਿਹੜੀਆਂ ਵੱਧ ਗਈਆਂ। ਅਗਰ ਜੇ ਕੰਟਰੋਲ ਨਾ ਆਇਆ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਉਹ ਭਿਆਨਕ ਸਿੱਟੇ ਨਿਕਲਣਗੇ ਇਹਨਾਂ ਦੇ।
ਅਸੀਂ ਹੁਣ ਜਿਸ ਤਰ੍ਹਾਂ ਕਿ HarjinderSinghThekedar ਜੀ ਦੇ ਨਾਲ ਗੱਲਬਾਤ ਕੀਤੀ ਹੈ ਕਿ ਉਹਨਾਂ ਵੱਲੋਂ ਕਿਹਾ ਗਿਆ ਜੇ ਕੰਟਰੋਲ ਨਾ ਹੋਇਆ ਤੇ ਭਿਆਨਕ ਜਿਹੜੇ ਕਿ ਇਸ ਤਰ੍ਹਾਂ। ਕੈਮਰਾਮੈਨ ਤਰੁਣ ਦੇ ਨਾਲ ਰਿਪੋਰਟਰ ਗੌਰਵ ਕੁਮਾਰ, Amritsar.